ਚੰਗੀਆਂ ਚੰਗੀਆਂ ਰਿਪੋਰਟਾਂ ਪਿੰਡਾਂ ਚੋਂ ਆ ਰਹੀਆਂ ਨੇ, ਕਿਉਂਕਿ ਜਦੋਂ ਵੀ ਅਸੀਂ ਕੋਈ ਸਕੀਮ ਬਣਾਉਂਦੇ ਆ, ਪਿੰਡਾਂ ਵਾਸਤੇ ਕੋਈ ਸਕੀਮ ਬਣਾਉਂਦੇ ਹਾਂ, ਅਸੀਂ ਕਹਿੰਦੇ ਹਾਂ ਇਹਦਾ ਫਾਇਦਾ ਪਿੰਡਾਂ ਨੂੰ ਹੋ ਰਿਹਾ ਨਾ, ਮੈਨੂੰ ਫਾਇਦੇ ਦੱਸੋ ਪਹਿਲਾਂ ਕੀ ਕੀ ਨੇ। ਪਹਿਲੇ ਪਹਿਲਾਂ ਤਾਂ ਮੈਂ ਇਹਨਾਂ ਨੂੰ ਕਿਹਾ ਕਿ ਸਾਡੇ ਪਿੰਡ ਵਾਲੀ ਬਾਕੀ ਬਾਅਦ ਚ ਦੇਖਾਂਗੇ, ਸਾਡੇ ਪਿੰਡ ਕੱਸੀ ਹੁੰਦੀ ਸੀ, ਮੇਰੀ ਮਾਂ ਹੋਰੀ ਉੱਥੇ ਥਾਪੀ ਨਾਲ ਕੱਪੜੇ ਧੋਂਦੀ ਹੁੰਦੀਆਂ ਸੀ, ਅਸੀਂ ਉੱਥੇ ਨਹਾਈ ਜਾਂਦੇ ਹੁੰਦੇ ਸੀ, ਤੇ ਉਸ ਕੱਸੀ ਕਿੱਧਰ ਗਈ ਬਈ? ਪਹਿਲਾਂ ਮੈਂ ਸਾਡੇ ਪਿੰਡ ਵਾਲੀ ਲੱਭੋ। ਉਹ ਕਹਿੰਦਾ ਦੱਬ ਦੁੱਬ ਲਈ ਜੀ ਕਿਸੇ ਨੇ, ਬੰਦ ਹੋ ਗਿਆ ਜੀ ਸੂਆ। ਇਹਦੇ ਜਿਹੜਾ ਸ਼ੇਰੋਂ ਵਾਲਾ ਰਜਬਾਹਾ ਹੈ ਉਹ ਜਾਂਦਾ ਸਾਡੇ ਬੀਰ ਵਿੱਚ ਦੀ ਜਾਂਦਾ, ਇੱਧਰੋਂ ਚੀਮਾ ਵਿੱਚ ਦੀ ਨਾ, ਤੇ ਉਹ ਵੀ ਬੰਦ ਹੋ ਗਿਆ, ਵਿੱਚ ਦਰਖਤ ਉੱਗ ਗਏ। ਮੈਂ ਕਿਹਾ ਵੀ ਪਹਿਲਾਂ ਤਾਂ ਇਹ ਬਹਾਲ ਕਰੋ। ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ, ਪਿੰਡ ਵਾਲੇ ਚਲੋ ਮੇਰੇ ਪਿੰਡ ਵਾਲੇ ਤਾਂ ਮੰਨਦੇ ਹੀ ਗੱਲ ਮੇਰੀ, ਮੈਂ ਧੰਨਵਾਦੀ ਹਾਂ ਉਹਨਾਂ ਦਾ। ਤੇ ਉਹ ਕਹਿੰਦੇ ਆਪਾਂ ਕੱਢਦੇ ਹਾਂ, ਪਾਈਪਾਂ ਦੱਬ ਦਾਂਗੇ। ਮੈਂ ਕਿਹਾ ਦੱਸੋ ਕਿੱਥੋਂ ਦੀ ਜਾਂਦੀ ਸੀ, ਕਿੱਥੋਂ ਕਿੱਥੋਂ ਦੀ। ਪਾਈਪਾਂ ਦੱਬ ਕੇ ਹੋਰ ਵੀ ਵਧਾਤੀ। ਉਹ ਕੱਸੀ ਪਹਿਲਾਂ ਕਿਤੇ ਉਹ ਮੁੱਕਦੀ ਸੀ, ਘੱਟ ਮੁੱਕਦੀ, ਅਸੀਂ ਕਿਹਾ ਇੱਧਰ ਦੀ ਦੂਜੇ ਪਾਸੇ ਵੀ ਕੱਢ ਦਿਓ, ਹੀਰੋ ਵਾਲੇ ਪਾਸੇ ਵੀ ਕੱਢ ਦਿੰਦੇ ਹਾਂ। ਤੇ ਉਸ ਤੋਂ ਬਾਅਦ ਫਿਰ ਅਸੀਂ ਕਿਹਾ ਹੁਣ ਇਦਾਂ ਹੀ ਨਾ ਹਰੇਕ ਪਿੰਡ ਨੂੰ ਕੱਢੋ, ਪਾਈਪਾਂ ਦੱਬੋ ਜਿੱਥੋਂ ਜਿੱਥੋਂ ਮਰਜ਼ੀ ਲੈ ਕੇ ਜਾਓ, ਨਹਿਰੀ ਪਾਣੀ ਜਿਹੜਾ ਉਹ ਪਿੰਡਾਂ ਨੂੰ ਦੇਈਏ ਆਪਾਂ। ਫਿਰ ਹੈ ਜੀ ਅਠਾਈ ਕਰੋੜ ਹਾਂ, ਉਹ ਸੂਆ ਵੀ ਚਲਾਇਆ ਨਾ ਨਾਲ, ਫੇਰੂਆਣੇ ਵਾਲੇ ਪਾਸੇ ਪਹੁੰਚ ਗਿਆ ਨਹੀਂ, ਇੱਧਰ ਆਪਣਾ ਨਾਲੇ ਤੋਂ ਪਾਰ। ਹਾਂ, ਮੈਂ ਕਿਹਾ ਸਾਰੇ ਲਾ ਦੂੰ ਜਦੋਂ ਕਰਨ ਹੀ ਲੱਗਿਆ ਹੁਣ। ਸੋ ਮੇਰੇ ਵੱਲੋਂ ਕੋਈ ਕਮੀ ਨਹੀਂ। ਮੈਂ ਕਹਿੰਦਾ ਨਹਿਰੀ ਪਾਣੀ ਜਦੋਂ ਸਹੁੰ ਚੁੱਕੀ ਹੈ, ਇੱਕੀ ਪਰਸੈਂਟ ਨਹਿਰੀ ਪਾਣੀ ਵਰਤ ਰਹੇ ਸੀ ਆਪਾਂ, ਸਿਰਫ ਇੱਕੀ ਪਰਸੈਂਟ। ਬੰਦ ਕਦੋਂ ਕਰਤਾ ਆਪਾਂ ਨੇ ਪਾਣੀ ਵਰਤਣਾ? ਜਦੋਂ ਮੋਟਰਾਂ ਲੱਗ ਗਈਆਂ। ਉਦੋਂ ਤਾਂ ਦਸ ਪੰਦਰਾਂ ਫੁੱਟ ਤੇ ਪਾਣੀ ਸੀ, ਉਹ ਏਡੀ ਦੂਰ ਜਾਂਦੀ ਸੀ ਉਹਦੀ ਪਾਈਪ ਦੀ ਧਾਰ। ਹੁਣ ਪਾਣੀ ਛੇ ਸੌ ਫੁੱਟ ਤੇ ਲੈ ਗਏ, ਪੰਜ ਸੌ ਫੁੱਟ ਤੇ। ਹੁਣ ਪਤਾ ਲੱਗੇ ਨਹਿਰ ਦੇ ਪਾਣੀ ਦੀ ਵੈਲਿਊ ਕੀ ਹੈ। ਤੇ ਇੱਕੀ ਪਰਸੈਂਟ ਵਰਤ ਰਹੇ ਸੀ ਜਦੋਂ ਜਦੋਂ ਜਿੱਦੇ ਸਹੁੰ ਚੁੱਕੀ ਹੈ। ਫਿਰ ਮੈਂ ਅਫਸਰਾਂ ਨੂੰ ਬੁਲਾ ਕੇ ਕਿਹਾ ਵੀ ਖਾਲ ਬਣਾਓ, ਪੱਕੇ ਖਾਲ ਜਿੱਥੇ ਹੈਗੇ ਨੇ ਖਾਲ ਪੱਕੇ ਬਣਾਓ, ਨਹਿਰਾਂ ਚੋਂ ਮੋਗੇ ਕੱਢੋ, ਤੇ ਪਾਣੀ ਆਪਣੇ ਕੋਲ ਬਥੇਰਾ ਹੈ। ਇੱਧਰ ਉੱਧਰ ਜਿਹੜਾ ਪਾਕਿਸਤਾਨ ਪਾਕਿਸਤਾਨ ਨੂੰ ਜਾਂਦਾ ਸੀ ਸਾਰਾ ਅਸੀਂ ਰੋਕ ਰੋਕ ਲਿਆ, ਠੀਕ ਹੈ ਨਾ। ਇੱਧਰ ਹੀ ਚੱਲੂਗਾ, ਹੁਣ ਵੀ ਰੋਕੇ ਹੀ ਅੱਜ, ਅਸੀਂ ਤਾਂ ਪਹਿਲਾਂ ਹੀ ਰੋਕ ਲਿਆ ਸੀ, ਠੀਕ ਹੈ ਨਾ। ਅੱਜ ਪੈਂਹਠ ਪਰਸੈਂਟ ਦੇ ਨੇੜੇ ਚਲੇ ਗਏ ਜੀ ਆਪਾਂ ਪਿੰਡਾਂ 'ਚ। ਵੀਡੀਓ ਆਈਆਂ ਨੇ, ਤੁਹਾਡੇ 'ਚੋਂ ਵੀ ਪਿੰਡ ਹੋਣਗੇ ਬਹੁਤ ਸਾਰੇ ਜਿਹੜੇ ਕਹਿੰਦੇ ਚਾਲੀ ਸਾਲ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ ਅਸੀਂ, ਕਿਉਂਕਿ ਪੈਂਤੀ ਸਾਲ ਬਾਅਦ ਅਸੀਂ ਇੱਥੇ ਖਾਲ 'ਚ ਪਾਣੀ ਦੇਖਿਆ ਜੀ। ਹੈ ਜੀ ਜਖੇਪਲ, ਹਾਂ ਜੀ ਠੀਕ ਹੈ ਜੀ।
ਚੌਵਾ ਦੇ ਵਿੱਚ ਪੰਜਾਹ ਸਾਲ ਦਾ ਆਪਣਾ ਸਾਂਝਾ ਰਜਵਾਹਾ ਜੀ, ਉਹੀ ਜਿਹੜਾ ਆਪਣੇ ਪਿੰਡ ਵਾਲਾ ਹੈ।
ਹੂੰ ਹਾਂ, ਸਰਹੰਦ ਚੋਂ ਆ
ਨਾ ਜੀ, ਜਿਹੜਾ ਕੱਸੀ ਜਿਹੜੀ ਤੁਹਾਡੇ ਪਿੰਡ ਨੂੰ ਜਾਂਦੀ ਹੈ, ਉਹ ਸੱਠ ਸਾਲ ਬਾਅਦ ਇੱਕ ਪਾਈਪਲਾਈਨ ਪਈ ਹੈ ਜੀ, ਅਜੇ ਅਧੂਰੀ ਹੈ, ਪਰ ਉਹ ਸੱਠ ਲੱਖ ਅਠਾਹਠ ਲੱਖ ਰੁਪਏ ਚੌਵਾਸ ਨੂੰ ਜਿਹੜਾ ਉਹਦਾ ਨਾਲੇ ਨੂੰ ਕਰਮਾ ਪੱਤੀ ਦਾ ਬੇਨਤੀ ਵੀ ਕੋ ਪੂਰਾ
ਆਹੀ ਉਹੀ ਹੂੰ ਨਹੀਂ ਕਰ ਦਾਂਗੇ, ਕਰ ਕਰ ਦਾਂਗੇ। ਤੁਸੀਂ ਹੈਰਾਨ ਹੋ ਜਾਓਗੇ ਕਿ
ਪੰਜਾਹ ਸਾਲ ਬਾਅਦ ਉੱਥੇ ਪਾਣੀ ਦੇਖਿਆ ਜੀ, ਮੇਰੀ ਸੁਰਤ ਤੋਂ ਪਹਿਲਾਂ ਪੰਚਾਂ ਜੀ ਚੌਵਾਸ ਦਾ ਮਹਿੰਦਰ ਸਿੰਘ ਮਹਿੰਦਰ ਸਿੰਘ ਦਾ ਛੋਟਾ ਭਾਈ ਆ, ਛੋਟਾ ਹੋਵਾਂਗਾ ਮੈਂ, ਅਸੀਂ ਇਕੱਠੇ ਰਹੇ।
ਜੀ ਚਾਰ ਪੰਚਾਇਤਾਂ ਤੁਹਾਡੀਆਂ। ਮੇਰੇ ਡੈਡੀ ਨੇ ਪੜਾਇਆ ਵੀ ਬਹੁਤ। ਹਾਂਜੀ, ਜਖੇਪਲ। ਹਾਂਜੀ,
ਬੇਨਤੀ ਹੈ ਵੀ ਸਾਡੇ ਪਿੰਡ ਨੂੰ ਸੀਵਰੇਜ ਦੀ ਵੀ ਲੋੜ ਹੈ, ਪਾਣੀ
ਮੈਂ ਕਿਹਾ ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਸਾਰਾ ਕੁਝ ਆਊਗਾ, ਸਾਰਾ ਕੁਝ।
ਸਟੇਡੀਅਮ ਵੀ ਬਣ ਸਕਦਾ ਪਿੰਡ ਦੇ।
ਜਖੇਪਲ ਤਾਂ ਖਿਡਾਰੀਆਂ ਦਾ ਪਿੰਡ ਹੈ, ਵੱਡੇ ਵੱਡੇ ਖਿਡਾਰੀਆਂ ਦਾ ਪਿੰਡ ਹੈ ਜਖੇਪਲ।
ਗੈਰ ਨਸ਼ੇ ਤੋਂ ਬੋਲ ਲੱਗ ਕੇ ਲੋਕਾਂ ਨੇ ਮੈਨੂੰ।
ਠੀਕ ਹੈ ਜੀ, ਠੀਕ ਹੈ,
ਚਾਲੀ ਕਿੱਲੇ ਪੈਣੀ ਹੈ ਜੀ, ਪੰਚਾਇਤੀ ਪੈਣੀ ਚਾਲੀ ਕਿੱਲੇ ਸਾਡੇ ਕੋਲ, ਉਹ ਚਾਰ ਲੱਖ ਜੋ ਲੱਗੀ ਹੈ ਠੇਕੇ ਤੇ, ਪਾਣੀ ਤੋਂ ਬਗੈਰ ਆ ਜੀ।
ਕਰ ਦਾਂਗੇ, ਕਰ ਦਾਂਗੇ। ਜਿਹੜਾ ਵੀ ਤੁਸੀਂ ਇਹ ਮੰਗਾਂ ਸਾਰੀਆਂ ਦੱਸ ਕੇ ਜਾਇਓ ਸਾਨੂੰ, ਤੁਸੀਂ ਜਾਇਓ ਨਾ ਇੱਥੋਂ ਅੱਜ ਐਂ ਕਿਤੇ ਵੀ ਬਸ ਮੇਰੇ ਭਾਸ਼ਣ ਤੋਂ ਬਾਅਦ ਤਾੜੀਆਂ ਮਾਰ ਕੇ ਚਲੋ ਜੀ, ਨਾ ਨਾ। ਸਾਰੇ ਅਫਸਰ ਇੱਥੇ ਬੈਠੇ ਨੇ, ਰੋਟੀ ਖਾ ਕੇ ਜਾਣਾ, ਰੋਟੀ ਦਾ ਪ੍ਰਬੰਧ ਕੀਤਾ ਹੋਇਆ, ਕਿਉਂਕਿ ਆਪਣੇ ਪਿੰਡਾਂ 'ਚ ਵੀ ਮਸ਼ਹੂਰ ਹੈ ਇਹ ਕਿ ਜਿਹੜਾ ਘਰੇ ਆਇਆ ਉਹ ਭੁੱਖਾ ਨਹੀਂ ਜਾਣਾ ਚਾਹੀਦਾ ਵਾਪਸ। ਸੋ ਅਸੀਂ ਤੁਹਾਡੇ ਵਾਸਤੇ ਖਾਣੇ ਦਾ ਪੂਰਾ ਵਧੀਆ ਪ੍ਰਬੰਧ ਕੀਤਾ। ਤਾਂ ਸਭ ਤੋਂ ਵਧੀਆ ਗੱਲ ਇਹ ਹੋਊਗੀ ਕਿ ਅੱਜ ਤੁਸੀਂ ਮਾਝੇ, ਮਾਲਵੇ, ਦੁਆਬੇ ਸਾਰੇ ਪਿੰਡਾਂ ਦੇ ਚੁਣੇ ਹੋਏ ਸਰਪੰਚੋਂ, ਆਪਸ 'ਚ ਵੀ ਤੁਹਾਡੀ ਜਾਣ ਪਛਾਣ ਹੋਊਗੀ। ਕੁਝ ਜਿਵੇਂ ਇੱਕ ਦੂਜੇ ਨਾਲ ਗੱਲ ਕਰੋਗੇ, ਫੋਨ ਨੰਬਰ ਸ਼ੇਅਰ ਕਰੋਗੇ, ਕੱਲ ਨੂੰ ਕੁਝ ਪੁੱਛਣਾ ਉਹ ਵੀ ਆਹ ਐ ਹੁੰਦਾ ਹੁੰਦਾ, ਇਸ ਅਫਸਰ ਤੋਂ ਹੁੰਦਾ ਹੁੰਦਾ, ਇੱਕ ਦੂਜੇ ਨਾਲ ਨੌਲੇਜ ਸ਼ੇਅਰ ਕਰੋਗੇ। ਉਹੀ ਤਾਂ ਜ਼ਮਾਨਾ ਹੁਣ ਬ੍ਰੇਨ ਸਟਾਰਮਿੰਗ ਦਾ।
ਸਰ ਜੀ, ਇੱਕ ਪਿੰਡ ਭਗੌਰਾ ਮਾਲਪੁਰ ਬਲਾਕ ਦਾ ਜੀ, ਪੰਜਾਹ ਸਾਲ ਤੋਂ ਇੱਕ ਸਰਪੰਚੀ ਚੱਲਦੀ ਹੈ ਬਲਾਕ ਮਾਲਪੁਰ ਦੇ ਵਿੱਚ ਹੀ ਭਗੌਰਾ ਪਿੰਡ ਇੱਕ ਉਹਨਾਂ ਦੀ ਸਮੱਸਿਆ ਹੱਲ ਨਹੀਂ ਹੋ ਰਹੀ, ਉਹਨਾਂ ਦੇ ਦੋ ਮਿੰਟ
ਜੀ। ਮੈਂ ਐਸੇ ਕੰਮ ਹੀ ਆਇਆ ਜੀ, ਹੁਣ ਦੱਸੋ ਸਰ, ਉਹੀ ਹੈ ਫਿਰ, ਮੈਂ ਹੋਰ ਕੀ ਕਰੂੰਗਾ ਫਿਰ। ਰਾਮਪੁਰੇ ਵਾਲੇ ਸਰਪੰਚ ਸਾਹਿਬ, ਕੱਲੀਆਂ ਟੀਚਰਾਂ ਨਹੀਂ ਲੜਦੀਆਂ, ਸਰਪੰਚ ਵੀ ਲੜ ਪੈਂਦੇ ਆਪਸ ਚ। ਬੋਲ ਲੈਣ ਦਿਓ ਕੰਟੀਨਿਊਟੀ। ਮੈਂ ਤਾਂ ਮੈਂ ਤਾਂ ਚਾਹੇ ਲਵਾ ਲਓ ਪੰਦਰਾਂ ਮਿੰਟ, ਵੀਹ ਮਿੰਟ, ਮੈਨੂੰ ਕਿਹੜਾ, ਮੈਂ ਕੋਈ ਲਿਖ ਕੇ ਤਾਂ ਬੋਲਦਾ ਨਹੀਂ, ਮੈਂ ਦਿਲੋਂ ਬੋਲਦਾ, ਪਰ ਬੋਲਣ ਤਾਂ ਦਿਓ ਨਾ। ਸੋ ਕੱਸੀਆਂ ਦਾ ਪਾਣੀ, ਉਹਦਾ ਫਾਇਦਾ ਕੀ ਹੈ? ਉਹਦਾ ਫਾਇਦਾ ਇਹ ਹੈ ਕਿ ਇੱਕ ਤਾਂ ਮਿਨਰਲ ਹੁੰਦੇ ਨੇ ਉਹ ਚ ਬਹੁਤ ਸਾਰੇ। ਕੱਸੀਆਂ ਦਾ ਪਾਣੀ ਜਿੱਥੇ ਆਇਆ, ਨਾਲ ਮਿੱਟੀ ਵੀ ਤਾਂ ਆਉਂਦੀ ਹੈ ਨਾ, ਤੇ ਉਹ ਉਪਜਾਊ ਸ਼ਕਤੀ ਜਿਹੜੀ ਹੈ ਉਹ ਵਧੂਗੀ। ਤੇ ਥੱਲੇ ਵਾਲਾ ਪਾਣੀ ਪਤਾ ਨਹੀਂ ਕਿਹੜੀ ਲੇਅਰ ਤੱਕ ਚਲੇ ਗਿਆ, ਗਰਮ ਪਾਣੀ ਆਉਣ ਲੱਗ ਗਿਆ ਬੋਰਾਂ ਚੋਂ ਗਰਮ। ਪਹਿਲਾਂ ਠੰਡਾ ਠਾਰ ਪਾਣੀ ਆਉਂਦਾ ਹੁੰਦਾ ਸੀ, ਇੱਕ ਲੈਵਲ ਤੱਕ ਸੀ। ਸੋ ਪਰ ਮੇਰੇ ਕੋਲੇ ਹੁਣ ਕੁਝ ਇਸ ਤਰ੍ਹਾਂ ਦੀਆਂ ਵੀ ਗੱਲਾਂ ਆਈਆਂ ਵੀ ਨਾਲੇ ਕੱਸੀ ਦਾ ਲਾ ਲੈਂਦੇ ਆ, ਨਾਲੇ ਮੋਟਰ ਚਲਾ ਲੈਂਦੇ ਆ। ਦਿਨੇ ਬਿਜਲੀ ਦਿੰਦੇ ਆ ਨਾ, ਨਾਲੇ ਮੋਟਰ ਚਲਾ ਲੈਂਦੇ ਆ, ਭਾਵੇਂ ਉੱਤੋਂ ਮੀਂਹ ਵੀ ਪੈਂਦਾ ਹੋਵੇ, ਤਿੰਨੇ ਹੀ ਚੱਲਦੇ ਆ। ਚਲੋ ਕੁਦਰਤ ਨੂੰ ਤਾਂ ਚਲੋ ਆਪਾਂ ਕੁਝ ਕਹਿ ਨਹੀਂ ਸਕਦੇ, ਮੋਟਰ ਤਾਂ ਬੰਦ ਕਰ ਸਕਦੇ ਹਾਂ ਜਦੋਂ ਕੱਸੀ ਦਾ ਪਾਣੀ ਚੱਲ ਰਿਹਾ। ਫਿਰ ਫਾਇਦਾ ਕੀ ਹੋਇਆ ਫਿਰ ਕੱਸੀ ਦਾ ਪਾਣੀ? ਕਹਿੰਦਾ ਤਿੰਨ ਵਜੇ ਵਿਹਲੇ ਹੋ ਜਾਵਾਂਗੇ, ਪੰਜ ਵਜੇ ਦੀ ਹੈਗਾ, ਪੰਜ ਵਜੇ ਤਿੰਨ ਵਜੇ ਵਿਹਲੇ ਹੋ ਕੇ ਕਿੱਥੇ ਜਾਣਾ? ਘਰੇ ਹੀ ਜਾਣਾ, ਠੀਕ ਹੈ ਨਾ। ਸੋ ਅਸੀਂ ਫਿਰ ਇਹ ਫੈਸਲਾ ਕੀਤਾ, ਜਿੱਥੇ ਜਿੱਥੇ ਕੱਸੀ ਦਾ ਪਾਣੀ ਹੈ ਉੱਥੇ ਦਿਨੇ ਨਹੀਂ ਅਸੀਂ ਬਿਜਲੀ ਦੇਣੀ। ਫਿਰ ਉੱਥੇ ਰਾਤ ਨੂੰ ਆਊਗੀ, ਅੱਠ ਘੰਟੇ ਆਊਗੀ, ਆਊਗੀ ਅੱਠ ਘੰਟੇ। ਜੇ ਜੇ ਦੋ ਕਿਆਰੇ ਰਹਿ ਵੀ ਗਏ, ਤੁਹਾਡੀ ਬਾਰੀ ਘੱਟ ਹੈ, ਪੰਦਰਾਂ ਮਿੰਟ ਹੈ ਮੇਰੇ ਖਿਆਲ 'ਚ ਇੱਕ ਕਿੱਲੇ ਦੇ, ਜੇ ਬਾ ਕੋਈ ਦੋ ਕਿਆਰੇ ਰਹਿ ਵੀ ਗਏ ਰਾਤ ਵਾਲੀ ਜਦੋਂ ਬਿਜਲੀ ਆਊਗੀ ਉਦੋਂ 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 ਕਰ ਲਿਓ। ਤਾਂ ਇਹਦੇ ਨਾਲ ਪਾਣੀ ਤਾਂ ਘੱਟੋ ਘੱਟ ਬਚੂ, ਨਾਲੇ ਤਾਂ ਹੁਣ ਉਹ ਚਲਾਈ ਜਾਂਦੇ ਹੋ, ਨਾਲੇ ਉਹ ਚਲਾਈ ਜਾਂਦੇ ਹੋ। ਸੋ ਇਸੇ ਕਰਕੇ ਤਾਂ ਆਪਾਂ ਕੀਤਾ ਕਿ ਥੱਲੋਂ ਵਾਲਾ ਪਾਣੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਛੱਡ ਦਈਏ। ਤੇ ਮੈਂ ਤੁਹਾਨੂੰ ਖੁਸ਼ਖਬਰੀ ਦੇਣੀ ਚਾਹੁੰਦਾ ਕਿ ਬਹੁਤ ਸਾਰੇ ਜਿਹੜੇ ਬਲਾਕ ਨੇ ਜਿਹੜੇ ਪਹਿਲਾਂ ਡਾਰਕ ਜ਼ੋਨ ਸੀਗੇ, ਉਹ ਉਹਨਾਂ ਦਾ ਪਾਣੀ ਕਈ ਜਗ੍ਹਾ ਤੇ ਤਾਂ ਇੱਕ ਇੱਕ ਮੀਟਰ ਪਾਣੀ ਉੱਪਰ ਆ ਗਿਆ, ਇੱਕ ਇੱਕ ਮੀਟਰ ਪਾਣੀ ਉੱਪਰ ਆ ਗਿਆ। ਆਪਾਂ ਕਰ ਲਾਂਗੇ, ਠੀਕ ਕਰ ਲਾਂਗੇ, ਲੱਗੇ ਹੋਏ ਆ। ਤੇ ਨਾਲ ਇੱਕ ਹੋਰ ਸਰਪੰਚ ਸਾਹਿਬਾਨ, ਤੁਸੀਂ ਆਪਣੇ ਪਿੰਡਾਂ 'ਚ ਮਤੇ ਪਾਓ ਜਾਂ ਬੇਨਤੀਆਂ ਕਰੋ ਕਿ ਜਿੱਥੇ ਕਨੈਕਸ਼ਨ ਹੈ ਮੋਟਰ ਦਾ, ਦੇਖੋ ਬਿਜਲੀ ਫ੍ਰੀ ਹੈ, ਘੱਟੋ ਘੱਟ ਚਾਰ ਕੁ ਦਰਖਤ ਤਾਂ ਲਾਓ ਨਾ ਇੱਕ ਮੋਟਰ ਤੇ, ਇੱਕ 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 ਤੇ ਉਹ ਦਰਖਤ ਮੈਂ ਮੈਂ ਤਾਂ ਲੈ ਕੇ ਨਹੀਂ ਜਾਣੇ। ਪਹਿਲਾਂ ਡੇਕ ਹੁੰਦੀ ਸੀ, ਇੱਕ ਟਾਹਲੀ ਹੁੰਦੀ ਸੀ, ਹੈਨਾ, ਇੱਕ ਹੋਰ ਕੋਈ ਕੋਈ ਦਰਖਤ, ਤਿੰਨ ਚਾਰ ਦਰਖਤ ਆਪਣੇ ਮੋਟਰ ਤੇ ਹੁੰਦੇ ਹੀ ਸੀ। ਹੁਣ ਤਾਂ ਜਮਾਂ ਹੀ ਰੋਡਾ ਪੋਡਾ ਕਰ ਲਿਆ ਪੰਜਾਬ ਜਮਾਂ ਹੀ। ਗੰਗਾ ਨਗਰ ਜ਼ਿਆਦੇ ਨੇ ਦਰਖਤ ਆਪਣੇ ਨਾਲੋਂ, ਜਾਇਓ ਕਦੇ ਜਾ ਕੇ ਦੇਖ ਕੇ ਆਇਓ, ਬਾਬੋ ਟੱਪ ਕੇ ਜਦੋਂ ਟੱਪੋਗੇ ਜ਼ਿਆਦਾ ਦਰਖਤ ਨੇ ਉੱਥੇ। ਨਾਲੇ ਉਹ ਆਪਾਂ ਕਹਿੰਦੇ ਵੀ ਉਹ ਤਾਂ ਇਹ ਤਾਂ ਮਾਰੂਥਲ ਹੈ। ਸੋ ਇਸ ਕਰਕੇ ਦਰਖਤ ਲਾਉਣ ਦਾ ਹੁਣ ਆਪਾਂ ਦੇਖੋ ਕੁਦਰਤ ਨੇ ਆਪਾਂ ਨੂੰ ਦਰਖਤ ਪਹਿਲਾਂ ਹੀ ਦਿੱਤੇ ਸੀ, ਹੁਣ ਆਪਾਂ ਗਿਣ ਕੇ ਲਾਉਣੇ ਆ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਛਿਆਨਵੇਂ ਲੱਖ ਲਾ ਤੇ, ਠੀਕ ਹੈ ਨਾ। ਇਹ ਕੁਦਰਤ ਦੀ ਇੱਕ ਆਪਾਂ ਨੂੰ ਆਕਸੀਜਨ ਵੀ ਤਾਂ ਲੈਣੀ ਹੈ ਕਿਤੋਂ, ਕੁਦਰਤ ਨਾਲ ਕਿਉਂ ਛੇੜਛਾੜ ਕਰ ਰਹੇ ਆ? ਫਿਰ ਉਹੀ ਆ ਜਿਹੜੀਆਂ ਹਨੇਰੀਆਂ, ਮੀਂਹ, ਫਿਰ ਦੁਬਾਰੇ ਝੱਖੜ ਬੇਮੌਸਮੇ, ਇਹ ਉਸੇ ਦੀ ਨਤੀਜਾ ਹੈ। ਪਹਾੜ ਦੇਖ ਲਓ ਕਿਵੇਂ ਤੁਰੇ ਆਉਂਦੇ ਨੇ ਥੱਲੇ ਨੂੰ, ਕਿਉਂਕਿ ਸਾਰੀਆਂ ਜੜ੍ਹਾਂ ਪੱਟਤੀਆਂ ਉਹਨਾਂ ਦੀਆਂ, ਥੱਲੋਂ ਦੀ ਹਾਈਵੇ ਕੱਢਤੇ, ਸੁਰੰਗਾਂ ਕੱਢਤੀਆਂ, ਉਹਦੇ ਨਾਲ ਉਹ ਪਹਾੜ ਕਹਿੰਦੇ ਸਾਨੂੰ ਕਿਉਂ ਛੇੜੀ ਜਾਂਦੇ ਹੋ ਯਾਰ ਤੁਸੀਂ। ਸੋ ਕੁਦਰਤ ਨੇ ਸਭ ਕੁਝ ਦਿੱਤਾ ਆਪਾਂ ਨੂੰ, ਬੱਚੇ ਬੜੀ ਵੋਟਾਂ ਪਿੰਡਾਂ ਚੋਂ ਆ ਰਹੀਆਂ ਨੇ, ਕਿਉਂਕਿ ਜਦੋਂ ਵੀ ਅਸੀਂ ਕੋਈ ਸਕੀਮ ਬਣਾਉਂਦੇ ਆ ਪਿੰਡਾਂ ਵਾਸਤੇ, ਕੋਈ ਸਕੀਮ ਬਣਾਉਂਦੇ ਹਾਂ, ਅਸੀਂ ਕਹਿੰਦੇ ਹਾਂ ਇਹਦਾ ਫਾਇਦਾ ਪਿੰਡਾਂ ਨੂੰ ਹੋ ਰਿਹਾ ਨਾ, ਮੈਨੂੰ ਫਾਇਦੇ ਦੱਸੋ ਪਹਿਲਾਂ ਕੀ ਕੀ ਨੇ। ਪਹਿਲੇ ਪਹਿਲਾਂ ਤਾਂ ਮੈਂ ਇਹਨਾਂ ਨੂੰ ਕਿਹਾ ਕਿ ਸਾਡੇ ਪਿੰਡ ਵਾਲੀ, ਬਾਕੀ ਬਾਅਦ ਚ ਦੇਖਾਂਗੇ, ਸਾਡੇ ਪਿੰਡ ਕੱਸੀ ਹੁੰਦੀ ਸੀ, ਮੇਰੀ ਮਾਂ ਹੋਰੀ ਉੱਥੇ ਥਾਪੀ ਨਾਲ ਕੱਪੜੇ ਧੋਂਦੀ ਹੁੰਦੀਆਂ ਸੀ, ਅਸੀਂ ਉੱਥੇ ਨਹਾਈ ਜਾਂਦੇ ਹੁੰਦੇ ਸੀ। ਤੇ ਉਸ ਕੱਸੀ ਕਿੱਧਰ ਗਈ ਬਈ? ਪਹਿਲਾਂ ਮੈਂ ਸਾਡੇ ਪਿੰਡ ਵਾਲੀ ਲੱਭੋ।
ਉਹ ਕਹਿੰਦੇ ਦੱਬ ਦੁੱਬ ਲਈ ਜੀ ਕਿਸੇ ਨੇ, ਬੰਦ ਹੋ ਗਿਆ ਜੀ ਸੂਆ। ਇਹਦੇ ਜਿਹੜਾ ਸ਼ੇਰੋਂ ਵਾਲਾ ਰਜਬਾਹਾ ਹੈ ਉਹ ਜਾਂਦਾ ਸਾਡੇ ਬੀਰ ਵਿੱਚ ਦੀ ਜਾਂਦਾ, ਇੱਧਰੋਂ ਚੀਮਾ ਵਿੱਚ ਦੀ ਨਾ, ਤੇ ਉਹ ਵੀ ਬੰਦ ਹੋ ਗਿਆ, ਵਿੱਚ ਦਰਖਤ ਉੱਗ ਗਏ। ਮੈਂ ਕਿਹਾ ਵੀ ਪਹਿਲਾਂ ਤਾਂ ਇਹ ਬਹਾਲ ਕਰੋ। ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ, ਪਿੰਡ ਵਾਲੇ ਚਲੋ ਮੇਰੇ ਪਿੰਡ ਵਾਲੇ ਤਾਂ ਮੰਨਦੇ ਹੀ ਗੱਲ ਮੇਰੀ, ਮੈਂ ਧੰਨਵਾਦੀ ਉਹਨਾਂ ਦਾ। ਤੇ ਉਹ ਕਹਿੰਦੇ ਆਪਾਂ ਕੱਢਦੇ ਹਾਂ, ਪਾਈਪਾਂ ਦੱਬ ਦਾਂਗੇ। ਮੈਂ ਕਿਹਾ ਦੱਸੋ ਕਿੱਥੋਂ ਦੀ ਜਾਂਦੀ ਸੀ, ਕਿੱਥੋਂ ਕਿੱਥੋਂ ਦੀ। ਪਾਈਪਾਂ ਦੱਬ ਕੇ ਹੋਰ ਵੀ ਵਧਾਤੀ। ਉਹ ਕੱਸੀ ਪਹਿਲਾਂ ਕਿਤੇ ਉਹ ਮੁੱਕਦੀ ਸੀ, ਘੱਟ ਮੁੱਕਦੀ, ਅਸੀਂ ਕਿਹਾ ਇੱਧਰ ਦੀ ਦੂਜੇ ਪਾਸੇ ਵੀ ਕੱਢ ਦਿਓ, ਹੀਰੋ ਵਾਲੇ ਪਾਸੇ ਵੀ ਕੱਢ ਦਿੰਦੇ ਹਾਂ। ਤੇ ਅਸੀਂ ਕਿਹਾ ਹੁਣ ਏਦਾਂ ਹੀ ਨਾ ਹਰੇਕ ਪਿੰਡ ਨੂੰ ਕੱਢੋ, ਪਾਈਪਾਂ ਦੱਬੋ ਜਿੱਥੋਂ ਜਿੱਥੋਂ ਮਰਜ਼ੀ ਲੈ ਕੇ ਜਾਓ, ਨਹਿਰੀ ਪਾਣੀ ਜਿਹੜਾ ਉਹ ਪਿੰਡਾਂ ਨੂੰ ਦੇਈਏ ਆਪਾਂ। ਫਿਰ ਹੈ ਜੀ ਅਠਾਈ ਕਰੋੜ, ਹਾਂ ਹਾਂ ਉਹ ਸੂਆ ਵੀ ਚਲਾਇਆ ਨਾ ਨਾਲ, ਇੱਧਰ ਫੇਰੂਆਣੇ ਵਾਲੇ ਪਾਸੇ ਪਹੁੰਚ ਗਿਆ ਨਹੀਂ, ਇੱਧਰ ਆਪਣਾ ਨਾਲੇ ਤੋਂ ਪਾਰ। ਹਾਂ ਮੈਂ ਕਿਹਾ ਸਾਰੇ ਲਾ ਦੂੰ ਜਦੋਂ ਕਰਨ ਹੀ ਲੱਗਿਆ ਹੁਣ। ਸੋ ਮੇਰੇ ਵੱਲੋਂ ਕੋਈ ਕਮੀ ਨਹੀਂ। ਮੈਂ ਕਹਿੰਦਾ ਨਹਿਰੀ ਪਾਣੀ ਜਦੋਂ ਸਹੁੰ ਚੁੱਕੀ ਹੈ, ਇੱਕੀ ਪਰਸੈਂਟ ਨਹਿਰੀ ਪਾਣੀ ਵਰਤ ਰਹੇ ਸੀ ਆਪਾਂ, ਸਿਰਫ ਇੱਕੀ ਪਰਸੈਂਟ। ਬੰਦ ਕਦੋਂ ਕਰਤਾ ਆਪਾਂ ਨੇ ਪਾਣੀ ਵਰਤਣਾ? ਜਦੋਂ ਮੋਟਰਾਂ ਲੱਗ ਗਈਆਂ। ਉਦੋਂ ਤਾਂ ਦਸ ਪੰਦਰਾਂ ਫੁੱਟ ਤੇ ਪਾਣੀ ਸੀ, ਉਹ ਏਡੀ ਦੂਰ ਜਾਂਦੀ ਸੀ ਉਹਦੀ ਪਾਈਪ ਦੀ ਧਾਰ। ਹੁਣ ਪਾਣੀ ਛੇ ਸੌ ਫੁੱਟ ਤੇ ਲੈ ਗਏ, ਪੰਜ ਸੌ ਫੁੱਟ ਤੇ। ਹੁਣ ਪਤਾ ਲੱਗੇ ਨਹਿਰ ਦੇ ਪਾਣੀ ਦੀ ਵੈਲਿਊ ਕੀ ਹੈ। ਤੇ ਇੱਕੀ ਪਰਸੈਂਟ ਵਰਤ ਰਹੇ ਸੀ ਜਦੋਂ ਜਦੋਂ ਜਿੱਦੇ ਸਹੁੰ ਚੁੱਕੀ ਹੈ। ਫਿਰ ਮੈਂ ਅਫਸਰਾਂ ਨੂੰ ਬੁਲਾ ਕੇ ਕਿਹਾ ਵੀ ਖਾਲ ਬਣਾਓ, ਪੱਕੇ ਖਾਲ ਜਿੱਥੇ ਹੈਗੇ ਨੇ ਖਾਲ ਪੱਕੇ ਬਣਾਓ, ਨਹਿਰਾਂ ਚੋਂ ਮੋਗੇ ਕੱਢੋ, ਤੇ ਪਾਣੀ ਆਪਣੇ ਕੋਲ ਬਥੇਰਾ ਹੈ। ਇੱਧਰ ਉੱਧਰ ਜਿਹੜਾ ਪਾਕਿਸਤਾਨ ਪਾਕਿਸਤਾਨ ਨੂੰ ਜਾਂਦਾ ਸੀ ਸਾਰਾ ਅਸੀਂ ਰੋਕ ਰੋਕ ਲਿਆ, ਠੀਕ ਹੈ ਨਾ। ਅਗਰ ਇੱਧਰ ਹੀ ਚੱਲੂਗਾ, ਹੁਣ ਵੀ ਰੋਕੇ ਹੀ ਅੱਜ, ਅਸੀਂ ਤਾਂ ਪਹਿਲਾਂ ਹੀ ਰੋਕ ਲਿਆ ਸੀ, ਠੀਕ ਹੈ ਨਾ। ਅੱਜ ਪੈਂਹਠ ਪਰਸੈਂਟ ਦੇ ਨੇੜੇ ਚਲੇ ਗਏ ਜੀ ਆਪਾਂ ਪਿੰਡਾਂ 'ਚ। ਵੀਡੀਓ ਆਈਆਂ ਨੇ ਤੁਹਾਡੇ 'ਚੋਂ ਵੀ ਪਿੰਡ ਹੋਣਗੇ ਬਹੁਤ ਸਾਰੇ ਜਿਹੜੇ ਕਹਿੰਦੇ ਚਾਲੀ ਸਾਲ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ ਅਸੀਂ, ਕਿਉਂਕਿ ਪੈਂਤੀ ਸਾਲ ਬਾਅਦ ਅਸੀਂ ਇੱਥੇ ਖਾਲ 'ਚ ਪਾਣੀ ਦੇਖਿਆ ਜੀ। ਹੈ ਜੀ ਜਖੇਪਲ, ਹਾਂ ਜੀ
ਕੱਲ੍ਹ ਦਸ ਕਰੋੜ ਦਾ ਜਿਹੜੇ ਪ੍ਰੋਜੈਕਟ ਲੈ ਕੇ ਆਏ ਨੇਗੇ ਆਪਣੀ ਸਰਕਾਰ ਵੱਲੋਂ ਅਮਰ ਅਰੋੜਾ ਜੀ, ਪਾਈਪਲਾਈਨ ਦੇ ਉਦਘਾਟਨ ਕਰਕੇ।
ਠੀਕ ਹੈ ਜੀ।
ਚੌਵਾ ਦੇ ਵਿੱਚ ਪੰਜਾਹ ਸਾਲ ਦਾ ਜਿਹੜਾ ਆਪਣਾ ਸਾਂਝਾ ਰਜਵਾਹਾ ਹੈ ਜੀ, ਉਹੀ ਜਿਹੜਾ ਆਪਣੇ ਪਿੰਡ ਵਾਲਾ ਹੈ।
ਹੂੰ ਹਾਂ ਸਰਹੰਦ ਚੋਂ ਆ,
ਨਾ ਨਾ ਜੀ, ਜਿਹੜਾ ਕੱਸੀ ਜਿਹੜੀ ਤੁਹਾਡੇ ਪਿੰਡ ਨੂੰ ਜਾਂਦੀ ਹੈ, ਉਹ ਤਾਂ ਸੱਠ ਸਾਲ ਬਾਅਦ ਇੱਕ ਪਾਈਪਲਾਈਨ ਪਈ ਹੈ ਜੀ, ਅਜੇ ਅਧੂਰੀ ਪਈ ਹੈ, ਪਰ ਉਹਦੇ ਸੱਠ ਲੱਖ ਅਠਾਹਠ ਲੱਖ ਰੁਪਇਆ ਲੱਗ ਗਿਆ ਚੌਵਾਸ ਨੂੰ ਜਿਹੜਾ ਉਹਦਾ ਨਾਲੇ ਨੂੰ ਜੀ ਕਰਮਾ ਪੱਤੀ ਦਾ।
ਆਹੀ ਉਹੀ। ਹੂੰ
ਬੇਨਤੀ ਵੀ ਕੋ ਪੂਰਾ
ਨਹੀਂ ਕਰ ਦਾਂਗੇ, ਕਰ ਕਰ ਦਾਂਗੇ। ਤੁਸੀਂ ਹੈਰਾਨ ਹੋ ਜਾਓਗੇ ਕਿ
ਪੰਜਾਹ ਸਾਲ ਬਾਅਦ ਉੱਥੇ ਪਾਣੀ ਦੇਖਿਆ ਜੀ, ਮੇਰੀ ਸੁਰਤ ਤੋਂ ਪਹਿਲਾਂ।
ਜੀ
ਪੰਚਾਂ ਜੀ ਚੌਵਾਸ ਦਾ ਮਹਿੰਦਰ ਸਿੰਘ, ਮਹਿੰਦਰ ਸਿੰਘ ਦਾ ਛੋਟਾ ਭਾਈ ਆ, ਹੋਵਾਂਗਾ ਮੈਂ ਅਸੀਂ ਇਕੱਠੇ ਰਹੇ।
ਚਾਰ ਪੰਚਾਇਤਾਂ ਤੁਹਾਡੀਆਂ। ਮੇਰੇ ਡੈਡੀ ਨੇ ਪੜਾਇਆ ਵੀ ਬਹੁਤ। ਹਾਂਜੀ, ਜਖੇਪਲ, ਹਾਂਜੀ।
ਬੇਨਤੀ ਹੈ ਵੀ ਸਾਡੇ ਪਿੰਡ ਨੂੰ ਅਹ, ਸੀਵਰੇਜ ਦੀ ਵੀ ਲੋੜ ਹੈ, ਪਾਣੀ
ਮੈਂ ਕਿਹਾ ਕੋਈ ਗੱਲ ਹੀ ਨਹੀਂ, ਕੋਈ ਗੱਲ ਨੀ, ਤੁਹਾਡਾ ਸਾਰਾ ਕੁਝ ਆਊਗਾ, ਸਾਰਾ ਕੁਝ।
ਸਟੇਡੀਅਮ ਵੀ ਬਣ ਸਕਦਾ ਪਿੰਡ ਦੇ।
ਜਖੇਪਲ ਤਾਂ ਖਿਡਾਰੀਆਂ ਦਾ ਪਿੰਡ ਹੈ, ਵੱਡੇ ਵੱਡੇ ਖਿਡਾਰੀਆਂ ਦਾ ਪਿੰਡ ਹੈ ਜਖੇਪਲ।
ਗੈਰ ਨਸ਼ੇ ਤੋਂ ਹੋਰ ਲੜ ਕੇ ਲੋਕਾਂ ਨੇ।
ਠੀਕ ਹੈ ਜੀ, ਠੀਕ ਹੈ।
ਸਾਡੇ ਕੋਲ ਚਾਲੀ ਕਿੱਲੇ ਪੈਣੀ ਹੈ ਜੀ, ਪੰਚਾਇਤੀ ਪੈਣੀ ਚਾਲੀ ਕਿੱਲੇ ਸਾਡੇ ਕੋਲ। ਉਹ ਚਾਰ ਲੱਖ ਜੇ ਲੱਗੀ ਹੈ ਠੇਕੇ ਦੇ, ਪਾਣੀ ਤੋਂ ਬਗੈਰ ਆਈ ਸਰ।
ਕਰ ਦਾਂਗੇ, ਕਰ ਦਾਂਗੇ। ਜਿਹੜਾ ਵੀ ਤੁਸੀਂ ਇਹ ਮੰਗਾਂ ਸਾਰੀਆਂ ਦੱਸ ਕੇ ਜਾਇਓ ਸਾਨੂੰ, ਤੁਸੀਂ ਜਾਇਓ ਨਾ ਇੱਥੋਂ ਅੱਜ ਐਂ ਕਿਤੇ ਵੀ ਬਸ ਮੇਰੇ ਭਾਸ਼ਣ ਤੋਂ ਬਾਅਦ ਤਾੜੀਆਂ ਮਾਰ ਕੇ ਚਲੋ ਜੀ, ਨਾ ਨਾ। ਸਾਰੇ ਅਫਸਰ ਇੱਥੇ ਬੈਠੇ ਨੇ, ਰੋਟੀ ਖਾ ਕੇ ਜਾਣਾ, ਰੋਟੀ ਦਾ ਪ੍ਰਬੰਧ ਕੀਤਾ ਹੋਇਆ, ਕਿਉਂਕਿ ਆਪਣੇ ਪਿੰਡਾਂ 'ਚ ਵੀ ਮਸ਼ਹੂਰ ਹੈ ਇਹ ਕਿ ਜਿਹੜਾ ਘਰੇ ਆਇਆ ਉਹ ਭੁੱਖਾ ਨਹੀਂ ਜਾਣਾ ਚਾਹੀਦਾ ਵਾਪਸ। ਸੋ ਅਸੀਂ ਤੁਹਾਡੇ ਵਾਸਤੇ ਖਾਣੇ ਦਾ ਪੂਰਾ ਵਧੀਆ ਪ੍ਰਬੰਧ ਕੀਤਾ। ਤਾਂ ਸਭ ਤੋਂ ਵਧੀਆ ਗੱਲ ਇਹ ਹੋਊਗੀ ਕਿ ਅੱਜ ਤੁਸੀਂ ਮਾਝੇ, ਮਾਲਵੇ, ਦੁਆਬੇ ਦੇ ਸਾਰੇ ਪਿੰਡਾਂ ਦੇ ਚੁਣੇ ਹੋਏ ਸਰਪੰਚੋਂ, ਆਪਸ 'ਚ ਵੀ ਤੁਹਾਡੀ ਜਾਣ ਪਛਾਣ ਹੋਊਗੀ। ਕੁਝ ਜਿਵੇਂ ਇੱਕ ਦੂਜੇ ਨਾਲ ਗੱਲ ਕਰੋਗੇ, ਫੋਨ ਨੰਬਰ ਸ਼ੇਅਰ ਕਰੋਗੇ, ਕੱਲ ਨੂੰ ਕੁਝ ਪੁੱਛਣਾ ਉਹ ਵੀ ਆਹ ਐ ਹੁੰਦਾ ਹੁੰਦਾ, ਇਸ ਅਫਸਰ ਤੋਂ ਹੁੰਦਾ ਹੁੰਦਾ, ਇੱਕ ਦੂਜੇ ਨਾਲ ਨੌਲੇਜ ਸ਼ੇਅਰ ਕਰੋਗੇ। ਉਹੀ ਤਾਂ ਜ਼ਮਾਨਾ ਹੁਣ ਬ੍ਰੇਨ ਸਟਾਰਮਿੰਗ ਦਾ।
ਸਰ ਜੀ, ਇੱਕ ਪਿੰਡ ਭਗੌਰਾ ਮਾਲਪੁਰ ਬਲਾਕ ਦਾ ਜੀ, ਪੰਜਾਹ ਸਾਲ ਤੋਂ ਇੱਕ ਸਰਪੰਚੀ ਚੱਲਦੀ ਹੈ ਬਲਾਕ ਮਾਲਪੁਰ ਦੇ ਵਿੱਚ ਹੀ, ਭਗੌਰਾ ਪਿੰਡ ਇੱਕ ਉਹਨਾਂ ਦੀ ਸਮੱਸਿਆ ਹੱਲ ਨਹੀਂ ਹੋ ਰਹੀ, ਉਹਨਾਂ ਦੇ ਦੋ ਮਿੰਟ ਲੈਣੇ।
ਜੀ। ਮੈਂ ਐਸੇ ਕੰਮ ਹੀ ਆਇਆ ਜੀ, ਹੁਣ ਦੱਸੋ ਸਰ, ਮੈਂ ਉਹੀ ਹੈ ਫਿਰ, ਮੈਂ ਹੋਰ ਕੀ ਕਰੂੰਗਾ ਫਿਰ। ਰਾਮਪੁਰੇ ਵਾਲੇ ਸਰਪੰਚ ਸਾਹਿਬ, ਕੱਲੀਆਂ ਟੀਚਰਾਂ ਨਹੀਂ ਲੜਦੀਆਂ, ਸਰਪੰਚ ਵੀ ਲੜ ਪੈਂਦੇ ਆਪਸ ਚ। ਬੋਲ ਲੈਣ ਦਿਓ ਕੰਟੀਨਿਊਟੀ। ਮੈਂ ਤਾਂ ਮੈਂ ਤਾਂ ਚਾਹੇ ਲਵਾ ਲਓ ਪੰਦਰਾਂ ਮਿੰਟ, ਵੀਹ ਮਿੰਟ, ਮੈਨੂੰ ਕਿਹੜਾ, ਮੈਂ ਕੋਈ ਲਿਖ ਕੇ ਤਾਂ ਬੋਲਦਾ ਨਹੀਂ, ਮੈਂ ਦਿਲੋਂ ਬੋਲਦਾ, ਪਰ ਬੋਲਣ ਤਾਂ ਦਿਓ ਨਾ। ਸੋ ਕੱਸੀਆਂ ਦਾ ਪਾਣੀ, ਉਹਦਾ ਫਾਇਦਾ ਕੀ ਹੈ? ਉਹਦਾ ਫਾਇਦਾ ਇਹ ਹੈ ਕਿ ਇੱਕ ਤਾਂ ਮਿਨਰਲ ਹੁੰਦੇ ਨੇ ਉਹ ਚ ਬਹੁਤ ਸਾਰੇ। ਕੱਸੀਆਂ ਦਾ ਪਾਣੀ ਜਿੱਥੇ ਆਇਆ, ਨਾਲ ਮਿੱਟੀ ਵੀ ਤਾਂ ਆਉਂਦੀ ਹੈ ਨਾ, ਤੇ ਉਹ ਉਪਜਾਊ ਸ਼ਕਤੀ ਜਿਹੜੀ ਹੈ ਉਹ ਵਧੂਗੀ। ਤੇ ਥੱਲੇ ਵਾਲਾ ਪਾਣੀ ਪਤਾ ਨਹੀਂ ਕਿਹੜੀ ਲੇਅਰ ਤੱਕ ਚਲੇ ਗਿਆ, ਗਰਮ ਪਾਣੀ ਆਉਣ ਲੱਗ ਗਿਆ ਬੋਰਾਂ ਚੋਂ ਗਰਮ। ਪਹਿਲਾਂ ਠੰਡਾ ਠਾਰ ਪਾਣੀ ਆਉਂਦਾ ਹੁੰਦਾ ਸੀ, ਇੱਕ ਲੈਵਲ ਤੱਕ ਸੀ। ਸੋ ਪਰ ਮੇਰੇ ਕੋਲੇ ਹੁਣ ਕੁਝ ਇਸ ਤਰ੍ਹਾਂ ਦੀਆਂ ਵੀ ਗੱਲਾਂ ਆਈਆਂ ਵੀ ਨਾਲੇ ਕੱਸੀ ਦਾ ਲਾ ਲੈਂਦੇ ਆ, ਨਾਲੇ ਮੋਟਰ ਚਲਾ ਲੈਂਦੇ ਆ, ਦਿਨੇ ਬਿਜਲੀ ਦਿੰਦੇ ਆ ਨਾ, ਨਾਲੇ ਮੋਟਰ ਚਲਾ ਲੈਂਦੇ ਆ, ਭਾਵੇਂ ਉੱਤੋਂ ਮੀਂਹ ਵੀ ਪੈਂਦਾ ਹੋਵੇ, ਤਿੰਨੇ ਹੀ ਚੱਲਦੇ ਆ। ਚਲੋ ਕੁਦਰਤ ਨੂੰ ਤਾਂ ਚਲੋ ਆਪਾਂ ਕੁਝ ਕਹਿ ਨਹੀਂ ਸਕਦੇ, ਮੋਟਰ ਤਾਂ ਬੰਦ ਕਰ ਸਕਦੇ ਹਾਂ ਜਦੋਂ ਕੱਸੀ ਦਾ ਪਾਣੀ ਚੱਲ ਰਿਹਾ। ਫਿਰ ਫਾਇਦਾ ਕੀ ਹੋਇਆ ਕੱਸੀ ਦਾ ਪਾਣੀ? ਕਹਿੰਦਾ ਤਿੰਨ ਵਜੇ ਵਿਹਲੇ ਹੋ ਜਾਵਾਂਗੇ, ਪੰਜ ਵਜੇ ਦੀ ਹੈਗਾ, ਪੰਜ ਵਜੇ ਤਿੰਨ ਵਜੇ ਵਿਹਲੇ ਹੋ ਕੇ ਕਿੱਥੇ ਜਾਣਾ? ਘਰੇ ਹੀ ਜਾਣਾ, ਠੀਕ ਹੈ ਨਾ? ਸੋ ਅਸੀਂ ਫਿਰ ਇਹ ਫੈਸਲਾ ਕੀਤਾ, ਜਿੱਥੇ ਜਿੱਥੇ ਕੱਸੀ ਦਾ ਪਾਣੀ ਹੈ, ਉੱਥੇ ਦਿਨੇ ਨਹੀਂ ਅਸੀਂ ਬਿਜਲੀ ਦੇਣੀ ਫਿਰ। ਉੱਥੇ ਰਾਤ ਨੂੰ ਆਊਗੀ, ਅੱਠ ਘੰਟੇ ਆਊਗੀ, ਆਊਗੀ ਅੱਠ ਘੰਟੇ। ਜੇ ਜੇ ਦੋ ਕਿਆਰੇ ਰਹਿ ਵੀ ਗਏ, ਤੁਹਾਡੀ ਬਾਰੀ ਘੱਟ ਹੈ, ਪੰਦਰਾਂ ਮਿੰਟ ਹੈ ਮੇਰੇ ਖਿਆਲ 'ਚ ਇੱਕ ਕਿੱਲੇ ਦੇ, ਜੇ ਬਾ ਕੋਈ ਦੋ ਕਿਆਰੇ ਰਹਿ ਵੀ ਗਏ, ਰਾਤ ਵਾਲੀ ਜਦੋਂ ਬਿਜਲੀ ਆਊਗੀ ਉਦੋਂ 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 ਕਰ ਲਿਓ। ਤਾਂ ਇਹਦੇ ਨਾਲ ਪਾਣੀ ਤਾਂ ਘੱਟੋ ਘੱਟ ਬਚੂ, ਨਾਲੇ ਤਾਂ ਹੁਣ ਉਹ ਚਲਾਈ ਜਾਂਦੇ ਹੋ, ਨਾਲੇ ਉਹ ਚਲਾਈ ਜਾਂਦੇ ਹੋ। ਸੋ ਇਸੇ ਕਰਕੇ ਤਾਂ ਆਪਾਂ ਕੀਤਾ ਕਿ ਥੱਲੋਂ ਵਾਲਾ ਪਾਣੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਛੱਡ ਦਈਏ। ਤੇ ਮੈਂ ਤੁਹਾਨੂੰ ਖੁਸ਼ਖਬਰੀ ਦੇਣੀ ਚਾਹੁੰਦਾ ਕਿ ਬਹੁਤ ਸਾਰੇ ਜਿਹੜੇ ਬਲਾਕ ਨੇ, ਜਿਹੜੇ ਪਹਿਲਾਂ ਡਾਰਕ ਜ਼ੋਨ 'ਚ ਸੀਗੇ, ਉਹ ਉਹਨਾਂ ਦਾ ਪਾਣੀ ਕਈ ਜਗ੍ਹਾ ਤੇ ਤਾਂ ਇੱਕ ਇੱਕ ਮੀਟਰ ਪਾਣੀ ਉੱਪਰ ਆ ਗਿਆ, ਇੱਕ ਇੱਕ ਮੀਟਰ ਪਾਣੀ ਉੱਪਰ ਆ ਗਿਆ। ਆਪਾਂ ਕਰ ਲਾਂਗੇ, ਠੀਕ ਕਰ ਲਾਂਗੇ, ਲੱਗੇ ਹੋਏ ਆ। ਤੇ ਨਾਲ ਇੱਕ ਹੋਰ ਸਰਪੰਚ ਸਾਹਿਬਾਨ, ਤੁਸੀਂ ਆਪਣੇ ਪਿੰਡਾਂ 'ਚ ਮਤੇ ਪਾਓ ਜਾਂ ਬੇਨਤੀਆਂ ਕਰੋ ਕਿ ਜਿੱਥੇ ਕਨੈਕਸ਼ਨ ਹੈ ਮੋਟਰ ਦਾ, ਦੇਖੋ ਬਿਜਲੀ ਫ੍ਰੀ ਹੈ, ਘੱਟੋ ਘੱਟ ਚਾਰ ਕੁ ਦਰਖਤ ਤਾਂ ਲਾਓ ਨਾ ਇੱਕ ਮੋਟਰ ਤੇ, ਇੱਕ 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 ਤੇ। ਉਹ ਦਰਖਤ ਮੈਂ ਮੈਂ ਤਾਂ ਲੈ ਕੇ ਨਹੀਂ ਜਾਣੇ। ਪਹਿਲਾਂ ਡੇਕ ਹੁੰਦੀ ਸੀ, ਇੱਕ ਟਾਹਲੀ ਹੁੰਦੀ ਸੀ, ਹੈਨਾ, ਇੱਕ ਹੋਰ ਕੋਈ ਕੋਈ ਦਰਖਤ, ਤਿੰਨ ਚਾਰ ਦਰਖਤ ਆਪਣੇ ਮੋਟਰ ਤੇ ਹੁੰਦੇ ਹੀ ਸੀ। ਹੁਣ ਤਾਂ ਜਮਾਂ ਹੀ ਰੋਡਾ ਪੋਡਾ ਕਰ ਲਿਆ ਪੰਜਾਬ ਜਮਾਂ ਹੀ। ਗੰਗਾ ਨਗਰ ਜ਼ਿਆਦੇ ਨੇ ਦਰਖਤ ਆਪਣੇ ਨਾਲੋਂ, ਜਾਇਓ ਕਦੇ ਜਾ ਕੇ ਦੇਖ ਕੇ ਆਇਓ, ਬਾਬੋ ਟੱਪ ਕੇ ਜਦੋਂ ਟੱਪੋਗੇ ਜ਼ਿਆਦਾ ਦਰਖਤ ਨੇ ਉੱਥੇ। ਨਾਲੇ ਉਹ ਆਪਾਂ ਕਹਿੰਦੇ ਵੀ ਉਹ ਤਾਂ ਇਹ ਤਾਂ ਮਾਰੂਥਲ ਹੈ। ਸੋ ਇਸ ਕਰਕੇ ਦਰਖਤ ਲਾਉਣ ਦਾ ਹੁਣ ਆਪਾਂ ਦੇਖੋ, ਕੁਦਰਤ ਨੇ ਆਪਾਂ ਨੂੰ ਦਰਖਤ ਪਹਿਲਾਂ ਹੀ ਦਿੱਤੇ ਸੀ, ਹੁਣ ਆਪਾਂ ਗਿਣ ਕੇ ਲਾਉਣੇ ਆ। ਜਿਵੇਂ ਸਰਪੰਚ ਸਾਹਿਬ ਨੇ ਕਿਹਾ ਛਿਆਨਵੇਂ ਲੱਖ ਲਾਤੇ, ਠੀਕ ਹੈ ਨਾ। ਇਹ ਕੁਦਰਤ ਦੀ ਇੱਕ ਆਪਾਂ ਨੂੰ ਆਕਸੀਜਨ ਵੀ ਤਾਂ ਲੈਣੀ ਹੈ ਕਿਤੋਂ, ਕੁਦਰਤ ਨਾਲ ਕਿਉਂ ਛੇੜਛਾੜ ਕਰ ਰਹੇ ਆ? ਫਿਰ ਉਹੀ ਆ ਜਿਹੜੀਆਂ ਹਨੇਰੀਆਂ, ਮੀਂਹ, ਫਿਰ ਦੁਬਾਰੇ ਝੱਖੜ ਬੇਮੌਸਮੇ, ਇਹ ਉਸੇ ਦੀ ਨਤੀਜਾ ਹੈ। ਪਹਾੜ ਦੇਖ ਲਓ ਕਿਵੇਂ ਤੁਰੇ ਆਉਂਦੇ ਨੇ ਥੱਲੇ ਨੂੰ, ਕਿਉਂਕਿ ਸਾਰੀਆਂ ਜੜ੍ਹਾਂ ਪੱਟਤੀਆਂ ਉਹਨਾਂ ਦੀਆਂ, ਥੱਲੋਂ ਦੀ ਹਾਈਵੇ ਕੱਢਤੇ, ਸੁਰੰਗਾਂ ਕੱਢਤੀਆਂ, ਉਹਦੇ ਨਾਲ ਉਹ ਪਹਾੜ ਕਹਿੰਦੇ ਸਾਨੂੰ ਕਿਉਂ ਛੇੜੀ ਜਾਂਦੇ ਹੋ ਯਾਰ ਤੁਸੀਂ। ਸੋ ਕੁਦਰਤ ਨੇ ਸਭ ਕੁਝ ਦਿੱਤਾ ਆਪਾਂ ਨੂੰ, ਪਰ ਛੇੜ ਬੜੀਆਂ ਚੰਗੀਆਂ ਚੰਗੀਆਂ ਰਿਪੋਰਟਾਂ ਪਿੰਡਾਂ ਚੋਂ ਆ ਰਹੀਆਂ ਨੇ, ਕਿਉਂਕਿ ਜਦੋਂ ਵੀ ਅਸੀਂ ਕੋਈ ਸਕੀਮ ਬਣਾਉਂਦੇ ਆ ਪਿੰਡਾਂ ਵਾਸਤੇ, ਕੋਈ ਸਕੀਮ ਬਣਾਉਂਦੇ ਹਾਂ, ਅਸੀਂ ਕਹਿੰਦੇ ਹਾਂ ਇਹਦਾ ਫਾਇਦਾ ਪਿੰਡਾਂ ਨੂੰ ਹੋ ਰਿਹਾ ਨਾ, ਮੈਨੂੰ ਫਾਇਦੇ ਦੱਸੋ ਪਹਿਲਾਂ ਕੀ ਕੀ ਨੇ। ਪਹਿਲੇ ਪਹਿਲਾਂ ਤਾਂ ਮੈਂ ਇਹਨਾਂ ਨੂੰ ਕਿਹਾ ਕਿ ਸਾਡੇ ਪਿੰਡ ਵਾਲੀ ਬਾਕੀ ਬਾਅਦ ਚ ਦੇਖਾਂਗੇ, ਸਾਡੇ ਪਿੰਡ ਕੱਸੀ ਹੁੰਦੀ ਸੀ, ਮੇਰੀ ਮਾਂ ਹੋਰੀ ਉੱਥੇ ਥਾਪੀ ਨਾਲ ਕੱਪੜੇ ਧੋਂਦੀ ਹੁੰਦੀਆਂ ਸੀ, ਅਸੀਂ ਉੱਥੇ ਨਹਾਈ ਜਾਂਦੇ ਹੁੰਦੇ ਸੀ। ਤੇ ਉਸ ਕੱਸੀ ਕਿੱਧਰ ਗਈ ਬਈ? ਪਹਿਲਾਂ ਮੈਂ ਸਾਡੇ ਪਿੰਡ ਵਾਲੀ ਲੱਭੋ। ਉਹ ਕਹਿੰਦਾ ਦੱਬ ਦੁੱਬ ਲਈ ਜੀ ਕਿਸੇ ਨੇ, ਬੰਦ ਹੋ ਗਿਆ ਜੀ ਸੂਆ। ਇਹਦੇ ਜਿਹੜਾ ਸ਼ੇਰੋਂ ਵਾਲਾ ਰਜਬਾਹਾ ਹੈ ਉਹ ਜਾਂਦਾ ਸਾਡੇ ਬੀਰ ਵਿੱਚ ਦੀ ਜਾਂਦਾ, ਇੱਧਰੋਂ ਚੀਮਾ ਵਿੱਚ ਦੀ ਨਾ, ਤੇ ਉਹ ਵੀ ਬੰਦ ਹੋ ਗਿਆ, ਵਿੱਚ ਦਰਖਤ ਉੱਗ ਗਏ। ਮੈਂ ਕਿਹਾ ਵੀ ਪਹਿਲਾਂ ਤਾਂ ਇਹ ਬਹਾਲ ਕਰੋ। ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ, ਪਿੰਡ ਵਾਲੇ ਚਲੋ ਮੇਰੇ ਪਿੰਡ ਵਾਲੇ ਤਾਂ ਮੰਨਦੇ ਹੀ ਗੱਲ ਮੇਰੀ, ਮੈਂ ਧੰਨਵਾਦੀ ਉਹਨਾਂ ਦਾ। ਤੇ ਉਹ ਕਹਿੰਦੇ ਆਪਾਂ ਕੱਢਦੇ ਹਾਂ, ਪਾਈਪਾਂ ਦੱਬ ਦਾਂਗੇ। ਮੈਂ ਕਿਹਾ ਦੱਸੋ ਕਿੱਥੋਂ ਦੀ ਜਾਂਦੀ ਸੀ, ਕਿੱਥੋਂ ਕਿੱਥੋਂ ਦੀ। ਪਾਈਪਾਂ ਦੱਬ ਕੇ ਹੋਰ ਵੀ ਵਧਾਤੀ। ਉਹ ਕੱਸੀ ਪਹਿਲਾਂ ਕਿਤੇ ਉਹ ਮੁੱਕਦੀ ਸੀ, ਘੱਟ ਮੁੱਕਦੀ, ਅਸੀਂ ਕਿਹਾ ਇੱਧਰ ਦੀ ਦੂਜੇ ਪਾਸੇ ਵੀ ਕੱਢ ਦਿਓ, ਹੀਰੋ ਵਾਲੇ ਪਾਸੇ ਵੀ ਕੱਢ ਦਿੰਦੇ ਹਾਂ। ਤੇ ਉਸ ਤੋਂ ਬਾਅਦ ਫਿਰ ਅਸੀਂ ਕਿਹਾ ਹੁਣ ਇਦਾਂ ਹੀ ਨਾ ਹਰੇਕ ਪਿੰਡ ਨੂੰ ਕੱਢੋ, ਪਾਈਪਾਂ ਦੱਬੋ, ਜਿੱਥੋਂ ਜਿੱਥੋਂ ਮਰਜ਼ੀ ਲੈ ਕੇ ਜਾਓ, ਨਹਿਰੀ ਪਾਣੀ ਜਿਹੜਾ ਉਹ ਪਿੰਡਾਂ ਨੂੰ ਦੇਈਏ ਆਪਾਂ। ਫਿਰ ਹੈ ਜੀ ਅਠਾਈ ਕਰੋੜ, ਹਾਂ ਹਾਂ ਉਹ ਸੂਆ ਵੀ ਚਲਾਇਆ ਨਾ ਨਾਲ, ਇੱਧਰ ਫੇਰੂਆਣੇ ਵਾਲੇ ਪਾਸੇ ਪਹੁੰਚ ਗਿਆ ਨਹੀਂ, ਇੱਧਰ ਆਪਣਾ ਨਾਲੇ ਤੋਂ ਪਾਰ। ਹਾਂ ਮੈਂ ਕਿਹਾ ਸਾਰੇ ਲਾ ਦੂੰ ਜਦੋਂ ਕਰਨ ਹੀ ਲੱਗਿਆ ਹੁਣ। ਸੋ ਮੇਰੇ ਵੱਲੋਂ ਕੋਈ ਕਮੀ ਨਹੀਂ। ਮੈਂ ਕਹਿੰਦਾ ਨਹਿਰੀ ਪਾਣੀ ਜਦੋਂ ਸਹੁੰ ਚੁੱਕੀ ਹੈ, ਇੱਕੀ ਪਰਸੈਂਟ ਨਹਿਰੀ ਪਾਣੀ ਵਰਤ ਰਹੇ ਸੀ ਆਪਾਂ, ਸਿਰਫ ਇੱਕੀ ਪਰਸੈਂਟ। ਬੰਦ ਕਦੋਂ ਕਰਤਾ ਆਪਾਂ ਨੇ ਪਾਣੀ ਵਰਤਣਾ? ਜਦੋਂ ਮੋਟਰਾਂ ਲੱਗ ਗਈਆਂ। ਉਦੋਂ ਤਾਂ ਦਸ ਪੰਦਰਾਂ ਫੁੱਟ ਤੇ ਪਾਣੀ ਸੀ, ਉਹ ਏਡੀ ਦੂਰ ਜਾਂਦੀ ਸੀ ਉਹਦੀ ਪਾਈਪ ਦੀ ਧਾਰ। ਹੁਣ ਪਾਣੀ ਛੇ ਸੌ ਫੁੱਟ ਤੇ ਲੈ ਗਏ, ਪੰਜ ਸੌ ਫੁੱਟ ਤੇ। ਹੁਣ ਪਤਾ ਲੱਗੇ ਨਹਿਰ ਦੇ ਪਾਣੀ ਦੀ ਵੈਲਿਊ ਕੀ ਹੈ। ਤੇ ਇੱਕੀ ਪਰਸੈਂਟ ਵਰਤ ਰਹੇ ਸੀ ਜਦੋਂ ਜਦੋਂ ਜਿੱਦੇ ਸਹੁੰ ਚੁੱਕੀ ਹੈ। ਫਿਰ ਮੈਂ ਅਫਸਰਾਂ ਨੂੰ ਬੁਲਾ ਕੇ ਕਿਹਾ ਵੀ ਖਾਲ ਬਣਾਓ, ਪੱਕੇ ਖਾਲ ਜਿੱਥੇ ਹੈਗੇ ਨੇ ਖਾਲ ਪੱਕੇ ਬਣਾਓ, ਨਹਿਰਾਂ ਚੋਂ ਮੋਗੇ ਕੱਢੋ ਤੇ ਪਾਣੀ ਆਪਣੇ ਕੋਲ ਬਥੇਰਾ ਹੈ। ਇੱਧਰ ਉੱਧਰ ਜਿਹੜਾ ਪਾਕਿਸਤਾਨ ਪਾਕਿਸਤਾਨ ਨੂੰ ਜਾਂਦਾ ਸੀ ਸਾਰਾ ਅਸੀਂ ਰੋਕ ਰੋਕ ਲਿਆ, ਠੀਕ ਹੈ ਨਾ। ਅਸੀਂ ਇੱਧਰ ਹੀ ਚੱਲੂਗਾ, ਹੁਣ ਵੀ ਰੋਕਿਆ ਹੀ ਅੱਜ, ਅਸੀਂ ਤਾਂ ਪਹਿਲਾਂ ਹੀ ਰੋਕ ਲਿਆ ਸੀ, ਠੀਕ ਹੈ ਨਾ। ਅੱਜ ਪੈਂਹਠ ਪਰਸੈਂਟ ਦੇ ਨੇੜੇ ਚਲੇ ਗਏ ਜੀ ਆਪਾਂ ਪਿੰਡਾਂ 'ਚ। ਵੀਡੀਓ ਆਈਆਂ ਨੇ, ਤੁਹਾਡੇ 'ਚੋਂ ਵੀ ਪਿੰਡ ਹੋਣਗੇ ਬਹੁਤ ਸਾਰੇ ਜਿਹੜੇ ਕਹਿੰਦੇ ਚਾਲੀ ਸਾਲ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ ਅਸੀਂ, ਕਿਉਂਕਿ ਪੈਂਤੀ ਸਾਲ ਬਾਅਦ ਅਸੀਂ ਇੱਥੇ ਖਾਲ 'ਚ ਪਾਣੀ ਦੇਖਿਆ ਜੀ।
ਚੌਵਾਸ ਵੀ ਕੱਲ ਗਏ ਜੀ ਉੱਥੇ ਪਾਣੀ ਚੌਵਾ ਜਗੇਪੜਾ ਕੱਲ ਦਸ ਕਰੋੜ ਦਾ ਜਿਹੜੇ ਕੰਟਰੈਕਟਰ ਲੈ ਕੇ ਆਏ ਨੇਗੇ ਆਪਣੀ ਸਰਕਾਰ ਬਣੀ ਅਮਰ ਅਰੋੜਾ ਜੀ, ਉਹਨਾਂ ਨੇ ਪਲਾਨ ਦੇ ਉਦਘਾਟਨ ਕਰਕੇ ਆਏ।
ਹੈ ਜੀ ਜਖੇਪਲ, ਹਾਂ ਜੀ ਠੀਕ ਹੈ ਜੀ।
ਚੌਵਾ ਦੇ ਵਿੱਚ ਪੰਜਾਹ ਸਾਲ ਦਾ ਜਿਹੜਾ ਆਪਣਾ ਸਾਂਝਾ ਵਿਵਾਹ ਹੈ ਜੀ, ਉਹੀ ਜਿਹੜਾ ਆਪਣੇ ਪਿੰਡ ਵਾਲਾ ਹੈ।
ਹੂੰ ਹਾਂ ਸਰਹੰਦ ਚੋਂ ਆ,
ਨਾ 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 ਜੀ, ਜਿਹੜਾ ਕੱਚੀ ਜਿਹੜੀ ਤੁਹਾਡੇ ਪਿੰਡ ਨੂੰ ਜਾਂਦੀ ਹੈ, ਉਹ ਤਾਂ ਸੱਠ ਸਾਲ ਬਾਅਦ ਇੱਕ ਪਾਈਪਲਾਈਨ ਪਈ ਹੈ ਜੀ, ਅਜੇ ਅਧੂਰੀ ਪਈ ਹੈ, ਪਰ ਉਹਦੇ ਸੱਠ ਲੱਖ ਅਠਾਹਠ ਲੱਖ ਰੁਪਇਆ ਲੱਗ ਗਿਆ ਚੌਵਾਸ ਨੂੰ ਜਿਹੜਾ ਉਹਦਾ ਨਾਲੇ ਨੂੰ ਜੀ ਕਰਮਾ ਪੱਤੀ ਦਾ।
ਆਹੀ ਉਹੀ। ਹੂੰ
ਬੇਨਤੀ ਵੀ ਕੋ ਪੂਰਾ
ਨਹੀਂ ਕਰ ਦਾਂਗੇ, ਕਰ ਕਰ ਦਾਂਗੇ। ਤੁਸੀਂ ਹੈਰਾਨ ਹੋ ਜਾਓਗੇ ਕਿ
ਸਾਲ ਪੰਜਾਹ ਸਾਲ ਬਾਅਦ ਉੱਥੇ ਪਾਣੀ ਦੇਖਿਆ ਜੀ ਮੇਰੀ ਸੁਰਤ ਤੋਂ ਪਹਿਲਾਂ। ਮੈਂ ਸਰਪੰਚ ਹਾਂ ਜੀ ਚੌਵਾਸ ਦਾ, ਮਹਿੰਦਰ ਸਿੰਘ ਮਹਿੰਦਰ ਸਿੰਘ ਦਾ ਛੋਟਾ ਭਾਈ ਹਾਂ, ਛੋਟਾ ਹੋਵਾਂਗਾ ਮੈਂ, ਅਸੀਂ ਇਕੱਠੇ ਰਹੇ ਹਾਂ।
ਜੀ ਚਾਰ ਪੰਚਾਇਤਾਂ ਤੁਹਾਡੀਆਂ। ਮੇਰੇ ਡੈਡੀ ਨੇ ਪੜਾਇਆ ਵੀ ਬਹੁਤ। ਹਾਂਜੀ ਜਖੇਪਲ, ਹਾਂਜੀ।
ਬੇਨਤੀ ਹੈ ਵੀ ਸਾਡੇ ਪਿੰਡ ਨੂੰ ਸੀਵਰੇਜ ਦੀ ਵੀ ਲੋੜ ਹੈ, ਪਾਣੀ ਕੁਛ ਕਰ ਦਿਓ, ਸਟੇਡੀਅਮ ਵੀ ਬਣ ਸਕਦਾ ਪਿੰਡ ਦੇ।
ਮੈਂ ਕਿਹਾ ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਸਾਰਾ ਕੁਝ ਆਊਗਾ, ਸਾਰਾ ਕੁਝ। ਜਖੇਪਲ ਤਾਂ ਖਿਡਾਰੀਆਂ ਦਾ ਪਿੰਡ ਹੈ, ਵੱਡੇ ਵੱਡੇ ਖਿਡਾਰੀਆਂ ਦਾ ਪਿੰਡ ਹੈ ਜਖੇਪਲ।
ਬਗੈਰ ਨਸ਼ੇ ਤੋਂ ਹੋਰ ਲੜ ਕੇ ਲੋਕਾਂ ਨੇ ਮੈਨੂੰ।
ਠੀਕ ਹੈ ਜੀ, ਠੀਕ ਹੈ।
ਸਰ, ਸਾਡੇ ਕੋਲ ਚਾਲੀ ਕਿੱਲੇ ਪੈਲੀ ਹੈ ਜੀ, ਪੰਚਾਇਤੀ ਪੈਲੀ ਚਾਲੀ ਕਿੱਲੇ ਹੀ ਸਾਡੇ ਕੋਲ। ਉਹ ਚਾਰ ਲੱਖ ਜੋ ਲੱਗੀ ਹੈ ਠੇਕੇ ਤੇ, ਪਾਣੀ ਤੋਂ ਬਗੈਰ ਆਈ ਸਰ, ਪਾਈਪਾਂ ਰਾਮਗੜ੍ਹ ਸ਼ੁਰੂ ਹੈ ਜੀ।
ਕਰ ਦਾਂਗੇ, ਕਰ ਦਾਂਗੇ। ਜਿਹੜਾ ਵੀ ਤੁਸੀਂ ਇਹ ਮੰਗਾਂ ਸਾਰੀਆਂ ਦੱਸ ਕੇ ਜਾਇਓ ਸਾਨੂੰ, ਤੁਸੀਂ ਜਾਇਓ ਨਾ ਇੱਥੋਂ ਅੱਜ ਐਂ ਕਿਤੇ ਵੀ ਬਸ ਮੇਰੇ ਭਾਸ਼ਣ ਤੋਂ ਬਾਅਦ ਤਾੜੀਆਂ ਮਾਰ ਕੇ ਚਲੋ ਜੀ, ਨਾ ਨਾ, ਸਾਰੇ ਅਫਸਰ ਇੱਥੇ ਬੈਠੇ ਨੇ, ਰੋਟੀ ਖਾ ਕੇ ਜਾਣਾ, ਰੋਟੀ ਦਾ ਪ੍ਰਬੰਧ ਕੀਤਾ ਹੋਇਆ, ਕਿਉਂਕਿ ਆਪਣੇ ਪਿੰਡਾਂ 'ਚ ਵੀ ਮਸ਼ਹੂਰ ਹੈ ਇਹ ਕਿ ਜਿਹੜਾ ਘਰੇ ਆਇਆ ਉਹ ਭੁੱਖਾ ਨਹੀਂ ਜਾਣਾ ਚਾਹੀਦਾ ਵਾਪਸ। ਸੋ ਅਸੀਂ ਤੁਹਾਡੇ ਵਾਸਤੇ ਖਾਣੇ ਦਾ ਪੂਰਾ ਵਧੀਆ ਪ੍ਰਬੰਧ ਕੀਤਾ। ਔਰ ਸਭ ਤੋਂ ਵਧੀਆ ਗੱਲ ਇਹ ਹੋਊਗੀ ਕਿ ਅੱਜ ਤੁਸੀਂ ਮਾਝੇ, ਮਾਲਵੇ, ਦੁਆਬੇ ਸਾਰੇ ਪਿੰਡਾਂ ਦੇ ਚੁਣੇ ਹੋਏ ਸਰਪੰਚੋਂ, ਆਪਸ 'ਚ ਵੀ ਤੁਹਾਡੀ ਜਾਣ ਪਛਾਣ ਹੋਊਗੀ। ਕੁਛ ਜਿਵੇਂ ਇੱਕ ਦੂਜੇ ਨਾਲ ਗੱਲ ਕਰੋਗੇ, ਫੋਨ ਨੰਬਰ ਸ਼ੇਅਰ ਕਰੋਗੇ, ਕੱਲ ਨੂੰ ਕੁਝ ਪੁੱਛਣਾ ਉਹ ਵੀ ਆਹ ਐ ਹੁੰਦਾ ਹੁੰਦਾ, ਇਸ ਅਫਸਰ ਤੋਂ ਹੁੰਦਾ ਹੁੰਦਾ, ਇੱਕ ਦੂਜੇ ਨਾਲ ਨੌਲੇਜ ਸ਼ੇਅਰ ਕਰੋਗੇ। ਉਹੀ ਤਾਂ ਜ਼ਮਾਨਾ ਹੁਣ ਬ੍ਰੇਨ ਸਟਾਰਮਿੰਗ ਦਾ।
ਸਰ ਜੀ, ਇੱਕ ਪਿੰਡ ਭਗੌਰਾ ਮਾਲਪੁਰ ਬਲਾਕ ਦਾ ਜੀ, ਪੰਜਾਹ ਸਾਲ ਤੋਂ ਇੱਕ ਸਰਪੰਚੀ ਚੱਲਦੀ ਹੈ ਬਲਾਕ ਮਾਲਪੁਰ ਦੇ ਵਿੱਚ ਹੀ ਭਗੌਰਾ ਪਿੰਡ, ਇੱਕ ਉਹਨਾਂ ਦੀ ਸਮੱਸਿਆ ਹੱਲ ਨਹੀਂ ਹੋ ਰਹੀ, ਉਹਨਾਂ ਦੇ ਦੋ ਮਿੰਟ ਲੈਣੇ ਉਹ ਸਾਨੂੰ।
ਜੀ। ਮੈਂ ਐਸੇ ਕੰਮ ਹੀ ਆਇਆ ਜੀ, ਹੁਣ ਦੱਸੋ ਸਰ, ਮੈਂ ਉਹੀ ਹੈ ਫਿਰ, ਮੈਂ ਹੋਰ ਕੀ ਕਰੂੰਗਾ ਫਿਰ। ਰਾਮਪੁਰੇ ਵਾਲੇ ਸਰਪੰਚ ਸਾਹਿਬ, ਕੱਲੀਆਂ ਟੀਚਰਾਂ ਨਹੀਂ ਲੜਦੀਆਂ, ਸਰਪੰਚ ਵੀ ਲੜ ਪੈਂਦੇ ਆਪਸ ਚ। ਬੋਲ ਲੈਣ ਦਿਓ ਕੰਟੀਨਿਊਟੀ। ਮੈਂ ਤਾਂ ਮੈਂ ਤਾਂ ਚਾਹੇ ਲਵਾ ਲਓ ਪੰਦਰਾਂ ਮਿੰਟ ਵੀਹ ਮਿੰਟ, ਮੈਨੂੰ ਕਿਹੜਾ, ਮੈਂ ਕੋਈ ਲਿਖ ਕੇ ਤਾਂ ਬੋਲਦਾ ਨਹੀਂ, ਮੈਂ ਦਿਲੋਂ ਬੋਲਦਾ, ਪਰ ਬੋਲਣ ਤਾਂ ਦਿਓ ਨਾ। ਸੋ ਕੱਸੀਆਂ ਦਾ ਪਾਣੀ, ਉਹਦਾ ਫਾਇਦਾ ਕੀ ਹੈ? ਉਹਦਾ ਫਾਇਦਾ ਇਹ ਹੈ ਕਿ ਇੱਕ ਤਾਂ ਮਿਨਰਲ ਹੁੰਦੇ ਨੇ ਉਹ ਚ ਬਹੁਤ ਸਾਰੇ। ਕੱਸੀਆਂ ਦਾ ਪਾਣੀ ਜਿੱਥੇ ਆਇਆ, ਨਾਲ ਮਿੱਟੀ ਵੀ ਤਾਂ ਆਉਂਦੀ ਹੈ ਨਾ, ਤੇ ਉਹ ਉਪਜਾਊ ਸ਼ਕਤੀ ਜਿਹੜੀ ਆ ਉਹ ਵਧੂਗੀ। ਤੇ ਥੱਲੇ ਵਾਲਾ ਪਾਣੀ ਪਤਾ ਨਹੀਂ ਕਿਹੜੀ ਲੇਅਰ ਤੱਕ ਚਲੇ ਗਿਆ, ਗਰਮ ਪਾਣੀ ਆਉਣ ਲੱਗ ਗਿਆ ਬੋਰਾਂ ਚੋਂ ਗਰਮ। ਪਹਿਲਾਂ ਠੰਡਾ ਠਾਰ ਪਾਣੀ ਆਉਂਦਾ ਹੁੰਦਾ ਸੀ, ਇੱਕ ਲੈਵਲ ਤੱਕ ਸੀ। ਸੋ ਪਰ ਮੇਰੇ ਕੋਲੇ ਹੁਣ ਕੁਝ ਇਸ ਤਰ੍ਹਾਂ ਦੀਆਂ ਵੀ ਗੱਲਾਂ ਆਈਆਂ ਵੀ ਨਾਲੇ ਕੱਸੀ ਦਾ ਲਾ ਲੈਂਦੇ ਆ, ਨਾਲੇ ਮੋਟਰ ਚਲਾ ਲੈਂਦੇ ਆ, ਦਿਨੇ ਬਿਜਲੀ ਦਿੰਦੇ ਆ ਨਾ, ਨਾਲੇ ਮੋਟਰ ਚਲਾ ਲੈਂਦੇ ਆ, ਭਾਵੇਂ ਉੱਤੋਂ ਮੀਂਹ ਵੀ ਪੈਂਦਾ ਹੋਵੇ, ਤਿੰਨੇ ਹੀ ਚੱਲਦੇ ਆ। ਚਲੋ ਕੁਦਰਤ ਨੂੰ ਤਾਂ ਚਲੋ ਆਪਾਂ ਕੁਝ ਕਹਿ ਨਹੀਂ ਸਕਦੇ, ਮੋਟਰ ਤਾਂ ਬੰਦ ਕਰ ਸਕਦੇ ਹਾਂ ਜਦੋਂ ਕੱਸੀ ਦਾ ਪਾਣੀ ਚੱਲ ਰਿਹਾ। ਫਿਰ ਫਾਇਦਾ ਕੀ ਹੋਇਆ ਫਿਰ ਕੱਸੀ ਦਾ ਪਾਣੀ? ਕਹਿੰਦਾ ਤਿੰਨ ਵਜੇ ਵਿਹਲੇ ਹੋ ਜਾਵਾਂਗੇ, ਪੰਜ ਵਜੇ ਦੀ ਹੈਗਾ, ਪੰਜ ਵਜੇ ਤਿੰਨ ਵਜੇ ਵਿਹਲੇ ਹੋ ਕੇ ਕਿੱਥੇ ਜਾਣਾ? ਘਰੇ ਹੀ ਜਾਣਾ, ਠੀਕ ਹੈ ਨਾ? ਸੋ ਅਸੀਂ ਫਿਰ ਇਹ ਫੈਸਲਾ ਕੀਤਾ, ਜਿੱਥੇ ਜਿੱਥੇ ਕੱਸੀ ਦਾ ਪਾਣੀ ਹੈ ਉੱਥੇ ਦਿਨੇ ਨਹੀਂ ਅਸੀਂ ਬਿਜਲੀ ਦੇਣੀ ਫਿਰ, ਉੱਥੇ ਰਾਤ ਨੂੰ ਆਊਗੀ, ਅੱਠ ਘੰਟੇ ਆਊਗੀ, ਆਊਗੀ ਅੱਠ ਘੰਟੇ। ਜੇ ਜੇ ਦੋ ਕਿਆਰੇ ਰਹਿ ਵੀ ਗਏ, ਤੁਹਾਡੀ ਬਾਰੀ ਘੱਟ ਹੈ, ਪੰਦਰਾਂ ਮਿੰਟ ਹੈ ਮੇਰੇ ਖਿਆਲ 'ਚ ਇੱਕ ਕਿੱਲੇ ਦੇ, ਜੇ ਬਾ ਕੋਈ ਦੋ ਕਿਆਰੇ ਰਹਿ ਵੀ ਗਏ ਰਾਤ ਵਾਲੀ ਜਦੋਂ ਬਿਜਲੀ ਆਊਗੀ ਉਦੋਂ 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 ਕਰ ਲਿਓ। ਤਾਂ ਇਹਦੇ ਨਾਲ ਪਾਣੀ ਤਾਂ ਘੱਟੋ ਘੱਟ ਬਚੂ, ਨਾਲੇ ਤਾਂ ਹੁਣ ਉਹ ਚਲਾਈ ਜਾਂਦੇ ਹੋ, ਨਾਲੇ ਉਹ ਚਲਾਈ ਜਾਂਦੇ ਹੋ। ਸੋ ਇਸੇ ਕਰਕੇ ਤਾਂ ਆਪਾਂ ਕੀਤਾ ਕਿ ਥੱਲੋਂ ਵਾਲਾ ਪਾਣੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਛੱਡ ਦਈਏ। ਤੇ ਮੈਂ ਤੁਹਾਨੂੰ ਖੁਸ਼ਖਬਰੀ ਦੇਣੀ ਚਾਹੁੰਦਾ ਕਿ ਬਹੁਤ ਸਾਰੇ ਜਿਹੜੇ ਬਲਾਕ ਨੇ ਜਿਹੜੇ ਪਹਿਲਾਂ ਡਾਰਕ ਜ਼ੋਨ ਸੀਗੇ, ਉਹ ਉਹਨਾਂ ਦਾ ਪਾਣੀ ਕਈ ਜਗ੍ਹਾ ਤੇ ਤਾਂ ਇੱਕ ਇੱਕ ਮੀਟਰ ਪਾਣੀ ਉੱਪਰ ਆ ਗਿਆ, ਇੱਕ ਇੱਕ ਮੀਟਰ ਪਾਣੀ ਉੱਪਰ ਆ ਗਿਆ। ਆਪਾਂ ਕਰ ਲਾਂਗੇ, ਠੀਕ ਕਰ ਲਾਂਗੇ, ਲੱਗੇ ਹੋਏ ਆ। ਤੇ ਨਾਲ ਇੱਕ ਹੋਰ ਸਰਪੰਚ ਸਾਹਿਬਾਨ, ਤੁਸੀਂ ਆਪਣੇ ਪਿੰਡਾਂ 'ਚ ਮਤੇ ਪਾਓ ਜਾਂ ਬੇਨਤੀਆਂ ਕਰੋ ਕਿ ਜਿੱਥੇ ਕਨੈਕਸ਼ਨ ਹੈ ਮੋਟਰ ਦਾ, ਦੇਖੋ ਬਿਜਲੀ ਫ੍ਰੀ ਹੈ, ਘੱਟੋ ਘੱਟ ਚਾਰ ਕੁ ਦਰਖਤ ਤਾਂ ਲਾਓ ਨਾ ਇੱਕ ਮੋਟਰ ਤੇ, ਇੱਕ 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 ਤੇ। ਉਹ ਦਰਖਤ ਮੈਂ ਮੈਂ ਤਾਂ ਲੈ ਕੇ ਨਹੀਂ ਜਾਣੇ। ਪਹਿਲਾਂ ਡੇਕ ਹੁੰਦੀ ਸੀ, ਇੱਕ ਟਾਹਲੀ ਹੁੰਦੀ ਸੀ, ਹੈਨਾ, ਇੱਕ ਹੋਰ ਕੋਈ ਕੋਈ ਦਰਖਤ, ਤਿੰਨ ਚਾਰ ਦਰਖਤ ਆਪਣੇ ਮੋਟਰ ਤੇ ਹੁੰਦੇ ਹੀ ਸੀ। ਹੁਣ ਤਾਂ ਜਮਾਂ ਹੀ ਰੋਡਾ ਪੋਡਾ ਕਰ ਲਿਆ ਪੰਜਾਬ ਜਮਾਂ ਹੀ। ਗੰਗਾ ਨਗਰ ਜ਼ਿਆਦੇ ਨੇ ਦਰਖਤ ਆਪਣੇ ਨਾਲੋਂ, ਜਾਇਓ ਕਦੇ ਜਾ ਕੇ ਦੇਖ ਕੇ ਆਇਓ, ਬਾਬੋ ਟੱਪ ਕੇ ਜਦੋਂ ਟੱਪੋਗੇ ਜ਼ਿਆਦਾ ਦਰਖਤ ਨੇ ਉੱਥੇ। ਨਾਲੇ ਉਹ ਆਪਾਂ ਕਹਿੰਦੇ ਵੀ ਉਹ ਤਾਂ ਇਹ ਤਾਂ ਮਾਰੂਥਲ ਹੈ। ਸੋ ਇਸ ਕਰਕੇ ਦਰਖਤ ਲਾਉਣ ਦਾ ਹੁਣ ਆਪਾਂ ਦੇਖੋ ਕੁਦਰਤ ਨੇ ਆਪਾਂ ਨੂੰ ਦਰਖਤ ਪਹਿਲਾਂ ਹੀ ਦਿੱਤੇ ਸੀ, ਹੁਣ ਆਪਾਂ ਗਿਣ ਕੇ ਲਾਉਣੇ ਆ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਛਿਆਨਵੇਂ ਲੱਖ ਲਾ ਤੇ, ਠੀਕ ਹੈ ਨਾ। ਇਹ ਕੁਦਰਤ ਦੀ ਇੱਕ ਆਪਾਂ ਨੂੰ ਆਕਸੀਜਨ ਵੀ ਤਾਂ ਲੈਣੀ ਹੈ ਕਿਤੋਂ, ਕੁਦਰਤ ਨਾਲ ਕਿਉਂ ਛੇੜਛਾੜ।